ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਅੱਜ ਆਪਾਂ ਜੁੜਨ ਲੱਗੇ ਹਾਂ ਵਲੌਗ ਦੇ ਨਾਲ। ਅੱਜ ਆਪਾਂ ਚੱਲਦੇ ਹਾਂ ਅੰਮ੍ਰਿਤਸਰ ਨੂੰ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਅੱਜ ਆਪਾਂ ਸੇਵਾ ਤੇ ਚੱਲੇ ਹਾਂ, ਕਿਉਂਕਿ ਰਮਨ ਕੋਲੋਂ ਨਹੀਂ ਜਾਇਆ ਜਾਂਦਾ, ਕਿਉਂਕਿ ਕੰਮ ਜ਼ਿਆਦਾ ਵਾ ਬੁਟੀਕ ਦਾ ਕਰਕੇ, ਤੇ ਇਸ ਕਰਕੇ ਉਹਦਾ ਕੱਪੜਿਆਂ ਦਾ ਜ਼ਿਆਦਾ ਜ਼ੋਰ ਆ। ਤੇ ਆਪਾਂ ਫਿਰ ਜਾਵਾਂਗੇ, ਰਾਤ ਦੀ ਸੇਵਾ ਕਰਾਂਗੇ। ਜੁੜੇ ਰਹੋ ਵਲੌਗ ਦੇ ਨਾਲ, ਹੋਰ ਆਪਣੇ ਨਾਲ ਸੰਗਤ ਜਾਵੇਗੀ ਤੇ ਜੁੜੇ ਰਹੋ ਵਲੌਗ ਦੇ ਨਾਲ ਸਾਰਾ ਦੇਖ।
ਹਰ ਸੱਚੇ ਸਿਰਜਣਹਾਰਾ। ਰਾਜੀ ਤੁਮਾਰੇ ਜੀ ਤੁਝੀ ਆਧਾਰ ਤਾਰਾ, ਚਾਵ ਸੋ ਕੋਈ ਨਾਮ ਦੁਖ ਵਿਸਾਰਨ ਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਦੇਵ ਨਾਨਕ ਜਸ ਵਿਚਾਰਾ। ਉਹ ਕਰ ਅੰਤਰ ਇੱਕ ਰਾਤ ਇੱਕ।
ਆਪਾਂ ਤੁਰ ਪਏ ਹਾਂ ਦਰਬਾਰ ਸਾਹਿਬ ਨੂੰ ਤੇ ਆਪਾਂ ਹੁਣ ਤੁਹਾਨੂੰ ਜਾ ਕੇ ਦਰਬਾਰ ਸਾਹਿਬ ਮਿਲਦੇ ਹਾਂ ਜੀ। ਤੇ ਐਸਪੀ ਸਿੰਘ ਨਾਲ ਹੈ ਸਾਡੇ ਤੇ ਭਾਈ ਬਲਵਿੰਦਰ ਸਿੰਘ ਹੋਣੀ, ਉਹਨਾਂ ਦੀਆਂ ਦੋਨੇ ਬੇਟੀਆਂ। ਤੇ ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ। ਅੱਜ ਸਾਡੇ ਨਾਲ ਕੋਈ ਸਾਥ ਨਹੀਂ ਸੀ, ਫਿਰ ਅਸੀਂ ਇਹਨਾਂ ਨੂੰ ਤਿਆਰ ਕੀਤਾ ਕਿ ਚਲੋ ਗੁਰੂ ਸਾਹਿਬ ਕਿਰਪਾ ਕਰਨ, ਚਲੋ ਇਹ ਵੀ ਮਹਾਰਾਜ ਦੇ ਦਰਸ਼ਨ ਕਰ ਆਉਣ। ਤੇ ਜੁੜੇ ਰਹੋ ਵਲੌਗ ਦੇ ਨਾਲ ਜੀ।
ਜੀ ਆਪਾਂ ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ ਦੇ ਲਾਗੇ ਹੁਣ ਆਪਾਂ, ਤੇ ਆਪਾਂ ਹੁਣ ਗੱਡੀ ਹੁਣ ਲਾਵਾਂਗੇ ਇੱਥੇ ਲਾਗੇ, ਆਪਾਂ ਲਾ ਲੈਣੀ ਗੱਡੀ। ਆਪਾਂ ਕਰਦੇ ਹੁਣ ਦਰਸ਼ਨ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ।
ਉਹ ਮੂਹਰੇ ਵੀ ਉਤਾਰ।
ਬਾਬਾ ਜੀ, ਤੁਹਾਂ ਸਿਰ ਢੱਕਣਾ ਹੈ ਕਿ ਸਾਰੇ ਰੁਮਾਲ ਚੈੱਕ ਕਰਨੇ ਆ?
ਭਾਜੀ। ਹਾਂਜੀ, ਹਾਂਜੀ ਭਾਜੀ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਹੁਣ ਦਰਬਾਰ ਸਾਹਿਬ ਤੇ ਆਪਾਂ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਨਮਸਕਾਰ ਕਰਾਂਗੇ। ਰਾਤ ਦਾ ਸੇਵਾ ਕਰਨ ਦਾ ਵੀ ਆਨੰਦ ਵੱਖਰਾ ਹੀ ਹੁੰਦਾ ਹੈ ਤੇ ਸ਼ਾਂਤੀ ਬਹੁਤ ਹੁੰਦੀ ਹੈ ਤੇ ਨਾਲੇ ਸੰਗਤ ਵੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਤੇ ਗਰਮੀ ਜਿਹੜੀ ਉਹ ਘੱਟ ਜਾਂਦੀ ਕਿਉਂਕਿ ਠੰਡਾ ਹੋ ਜਾਂਦਾ ਰਾਤ ਨੂੰ। ਤੇ ਆਪਾਂ ਪਹਿਲਾਂ ਹੁਣ ਨਮਸਕਾਰ ਕਰਾਂਗੇ। ਨਮਸਕਾਰ ਕਰਨ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਜਾਵਾਂਗੇ ਜੀ ਦੇਗ ਕਰਾਉਣ ਵਾਸਤੇ, ਕਿਉਂਕਿ ਦੇਗ ਕਰਾ ਕੇ ਆਪਾਂ ਫਿਰ ਦੇਗ ਕਰਾਵਾਂਗੇ। ਦੇਗ ਕਰਾਉਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਭਾਂਡਿਆਂ ਦੀ ਸੇਵਾ 'ਤੇ ਪਹੁੰਚਾਂਗੇ। ਤੇ ਆਪਾਂ ਸਭ ਤੋਂ ਪਹਿਲਾਂ ਹੁਣ ਧੋਵਾਂਗੇ ਹੱਥ, ਹੱਥ ਧੋ ਕੇ ਆਪਾਂ ਹੁਣ ਦੇਗ ਲਵਾਂਗੇ। ਦੇਗ ਲੈਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਅਰਦਾਸ ਬੇਨਤੀ ਜੋ ਵੀ ਕਰਾਂਗੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਿ ਸਤਿਗੁਰੂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਤਿਗੁਰੂ ਸੇਵਾ ਬਖਸ਼ੀ ਆ, ਆਪ ਜੀ ਦੇ ਚਰਨਾਂ ਦੇ ਦਰਸ਼ਨ ਹੋਏ ਨੇ, ਆਪ ਜੀ ਦੇ ਦਰਸ਼ਨ ਹੋਏ ਨੇ ਤੇ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ 'ਚ ਪਹੁੰਚੇ ਆ। ਤੇ ਆਪਾਂ ਹੁਣ ਕੀਤੀ ਅਰਦਾਸ ਬੇਨਤੀ। ਅਰਦਾਸ ਬੇਨਤੀ ਕਰਕੇ ਤੇ ਫਿਰ ਆਪਾਂ ਕਰਾਤੀ ਆ ਜੀ ਦੇਗ। ਦੇਗ ਕਰਾਉਣ ਤੋਂ ਬਾਅਦ ਦੇ ਵਿੱਚ ਆਪਾਂ ਹੁਣ ਆਓ ਸਾਧ ਸੰਗਤ ਜੀ ਪਹੁੰਚੀਏ ਭਾਂਡਿਆਂ ਦੀ ਸੇਵਾ ਤੇ। ਤੇ ਭਾਂਡਿਆਂ ਦੀ ਸੇਵਾ ਤੇ ਹੁਣ ਆਪਾਂ ਕਰਾਂਗੇ ਜੀ ਇੱਥੇ ਸੇਵਾ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲਵਾਂਗੇ ਜੀ। ਭਾਂਡਿਆਂ ਦੀ ਸੇਵਾ ਸੰਗਤ ਜੀ ਆਪਾਂ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਥੋੜ੍ਹਾ ਟਾਈਮ ਹਾਜ਼ਰੀ ਲਵਾਏ ਆ ਤੇ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਬੜਾ ਆਨੰਦ ਆਇਆ ਸੇਵਾ ਕਰਨ ਦਾ। ਤੇ ਸੇਵਾ ਕਰਨ ਤੋਂ ਬਾਅਦ ਵਿੱਚ ਹੁਣ ਆਪਾਂ ਕਰਾਂਗੇ ਸਾਰੇ ਜਣੇ ਇਸ਼ਨਾਨ, ਵਾਰੀ ਵਾਰੀ ਇਸ਼ਨਾਨ ਕਰਨ ਵਾਸਤੇ ਜਾਵਾਂਗੇ। ਤੇ ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਹੁਣ ਤਿੰਨ ਪਹਿਰੂ ਦੀ ਸੇਵਾ ਤੇ ਅੰਦਰ ਧੁਆਈ ਦੀ ਸੇਵਾ ਤੇ ਜਾਵਾਂਗੇ। ਲਾਈਨ ਦੇ ਵਿੱਚ ਲੱਗ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਦਾ ਹੱਥ ਰੱਖ ਕੇ ਸੇਵਾ ਲੈ ਲੈਣ। ਤੇ ਹੁਣ ਆਪਾਂ ਸੇਵਾ ਕਰਨ ਵਾਸਤੇ ਅੰਦਰ ਸੱਚਖੰਡ ਧੁਆਈ ਚੱਲੇ ਹਾਂ ਜੀ। ਸੇਵਾ ਆਪਾਂ ਕਰ ਰਹੇ ਹਾਂ ਜੀ ਸੱਚਖੰਡ ਗੁਰੂ ਦਰਬਾਰ ਸਾਹਿਬ ਹਾਜ਼ਰੀ ਲਵਾਏ ਹਾਂ ਤੇ ਸਤਿਗੁਰ ਕਿਰਪਾ ਕਰਨ ਸੇਵਾ ਸਮਾਪਤ ਹੋਈ। ਤੇ ਸੇਵਾ ਤੋਂ ਬਾਅਦ ਦੇ ਵਿੱਚ ਹੁਣ ਆਪਾਂ, ਕਿਉਂਕਿ ਸਵੇਰ ਦਾ ਰਾਤ ਦਾ ਪ੍ਰਸ਼ਾਦਾ ਨਹੀਂ ਸੀ ਛਕਿਆ ਤੇ ਹੁਣ ਟਾਈਮ ਵੀ ਜਿਹੜਾ ਕਾਫੀ ਹੋ ਚੁੱਕਾ ਹੈ, ਰਾਤ ਦੇ ਤਕਰੀਬਨ 2 ਕੁ ਵੱਜ ਗਏ ਨੇ। ਹੁਣ ਆਪਾਂ ਲੰਗਰ ਘਰ ਜਾ ਕੇ ਪ੍ਰਸ਼ਾਦਾ ਛਕਾਂਗੇ।
ਕਿਉਂਕਿ ਗੁਰੂ ਘਰ ਵਿੱਚ ਜਾ ਕੇ ਪ੍ਰਸ਼ਾਦਾ ਜ਼ਰੂਰ ਛਕਣਾ ਚਾਹੀਦਾ ਹੈ। ਪਹਿਲਾਂ ਪੰਗਤ ਫਿਰ ਸੰਗਤ। ਤੇ ਸਤਿਗੁਰੂ ਕਿਰਪਾ ਕਰਨ 24 ਘੰਟੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਲੰਗਰ ਦੀ ਸੇਵਾ ਜਿਹੜੀ ਉਹ ਚੱਲਦੀ ਹੈ। ਜਦੋਂ ਮਰਜ਼ੀ ਕੋਈ ਪ੍ਰਸ਼ਾਦਾ ਜਿਹੜਾ ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਛਕ ਸਕਦਾ ਹੈ। ਤੇ ਆਪਾਂ ਪ੍ਰਸ਼ਾਦਾ ਛਕ ਕੇ ਹੁਣ ਆਪਾਂ ਆ ਗਏ ਹਾਂ ਤੇ ਹੁਣ ਆਪਾਂ ਵਾਪਸੀ ਦੀ ਤਿਆਰੀ ਕਰਨ ਲੱਗੇ ਹਾਂ ਜੀ।
ਹਾਂਜੀ, ਆ ਜਾਓ, ਆਪਾਂ ਹੁਣ ਸੋਹਣੀ ਦੇ ਵਾਸਤੇ ਕੋਈ ਨਾ ਕੋਈ ਚੀਜ਼ੀ ਵੇਖੀਏ, ਕਿਉਂਕਿ ਉਹਨੇ ਜਾਂਦਿਆਂ ਨੂੰ ਜਾ ਕੇ ਮੰਗਣੀ ਹੈ ਸਵੇਰ ਨੂੰ, ਤੇ ਫਿਰ ਲੈ ਕੇ ਫਿਰ ਆਪਾਂ ਵਾਪਸ ਹੋਈਏ। ਕਿੰਨੇ ਡੱਬੀ? ਚੋਕਲੇਟਾਂ ਨਹੀਂ ਮਿਲਦੀ? ਨਹੀਂ। ਆ ਦੇ। ਇੱਕ ਉਹ ਫਰੂਟੀ ਦੇ ਦੇ। ਅਮਰੂਦ ਵਾਲੀਆਂ ਦੇ ਦੇ ਦੋ। ਅਮਰੂਦ ਵਾਲੀਆਂ ਦੇ ਦੇ। ਕਿੰਨੇ ਦੀ ਹੈ? ਪਾ ਦੇ, ਪਾ ਦੇ। ਲਓ ਜੀ, ਆਪਾਂ ਲੈ ਲਿਆ ਉਹਨਾਂ ਦੇ ਵਾਸਤੇ। ਤੇ ਪਾ ਲਈਆਂ ਨਾ, ਆ ਗਈਆਂ ਗੱਡੀਆਂ, ਗੱਡੀਆਂ ਤੇ ਚੱਲੀਏ ਆਪਾਂ, ਟਾਈਮ ਲੇਟ ਹੋ ਜਾਣਾ ਆਪਾਂ। ਆ ਬਈ। ਹੁਣ ਕਰੀਏ ਆਪਾਂ ਤਿਆਰੀ ਜੀ ਸ਼ਾਹਕੋਟ ਨੂੰ।
ਜੀ, 2 ਵਜੇ ਦਾ ਟਾਈਮ ਹੋ ਗਿਆ ਜੀ ਤੇ ਹੁਣ ਆਪਾਂ ਸ਼ਾਹਕੋਟ ਦੀ ਕਰਦੇ ਹਾਂ ਵਾਪਸੀ ਤਿਆਰੀ। ਤੇ ਆਪਾਂ 2 ਵਜੇ ਤੋਂ ਲੈ ਕੇ ਤੇ 3:30 ਵਜੇ ਤੱਕ ਆਪਾਂ ਆਪਣੇ ਡੇਰੇ ਸ਼ਾਹਕੋਟ ਪਹੁੰਚ ਜਾਵਾਂਗੇ ਘਰ।
ਆਪਾਂ ਪਹੁੰਚ ਗਏ ਜੀ ਘਰੇ ਦਰਬਾਰ ਸਾਹਿਬ ਤੋਂ ਤੇ 3:30 ਵਜੇ ਦਾ ਟਾਈਮ ਹੋ ਗਿਆ, 3:45 ਹੋ ਚੱਲੇ ਆ। ਤੇ ਸੋਹਣੀ ਵੀ ਸਾਡਾ ਸਾਨੂੰ ਵੇਖ ਕੇ ਸੁੱਤਾ ਉੱਠ ਪਿਆ ਤੇ ਨਾਲ ਹੀ ਮੰਮਾ ਹੀ ਸੁੱਤੀ ਆ। ਇਹ ਉਹ ਸਵੇਰ ਰਾਤ ਦੀ ਸਾਰੀ ਰਾਤ ਹੀ ਸੂਟ ਕੱਟੀ ਗਈ ਆ। ਤੇ ਲਾਈਨਾਂ ਲਾ ਤੀਆਂ।
ਕੱਟ ਕੱਟ ਕੇ ਸੂਟ ਲਾਈਨਾਂ ਲਾ ਤੀਆਂ।
ਤੇ ਹੁਣ ਆਪਾਂ ਸੋਵਾਂਗੇ ਜੀ। ਉਹ ਰਾਹ ਜਾਂਦਾ ਸੌਂਦਾ ਸੀ। ਕਹਿੰਦਾ ਮੈਂ ਨੀਂਦ ਆਉਂਦੀ, ਮੈਂ ਕਿਹਾ ਮੈਂ ਅੱਗੇ ਨਹੀਂ ਸੌਣ ਦੇਣਾ। ਤੇ ਸ਼ੋਰ ਹੀ ਸਾਡਾ ਵੇਖੋ ਚੀਜ਼।
ਸ਼ੋਰ ਨੇ ਸੌਂ ਲਿਆ ਵਾ ਤੇ ਮੈਂ ਵੀ ਨਹੀਂ ਸੁੱਤੀ। ਮੇਰੇ ਨਾਲ ਤੇ ਉਹ ਗੱਲ ਬਣੀ, ਨਾ ਰੋਣ ਜੋਗੀ, ਨਾ ਹੱਸਣ ਜੋਗੀ, ਨਾ ਲੰਮੇ ਪੈਣ ਨੂੰ ਜੀ ਕਰੇ, ਨਾ ਸੌਣ ਨੂੰ ਜੀ ਕਰੇ। ਕੱਲੀ ਦਾ।
ਵਾਓ।
ਚੀਜ਼ੀਆਂ ਆਈਆਂ ਸੋਹਣੀਤ ਨੂੰ, 3:30 ਵਜੇ ਚੀਜ਼ੀਆਂ ਮਿਲ ਗਈਆਂ। ਕਿਉਂ?
ਆਪਾਂ ਕਰਦੇ ਹੁਣ ਆਪਾਂ ਅੱਜ ਦੇ ਵਲੌਗ ਦਾ ਇੱਥੇ ਐਂਡ। ਫਿਰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ।